ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਾੜੀ ਰਾਜੇ ਭੀਮ ਚੰਦ ਕਹਿਲੂਰੀਆ ਅਤੇ ਫਤਿਹ ਸ਼ਾਹ ਗੜਵਾਲੀਆ ਆਪੋ ਵਿੱਚ ਕੁੜਮ ਬਣਨ ਵਾਲੇ ਸਨ। ਨਾਲ ਹੀ ਪਹਾੜੀ ਰਿਆਸਤਾਂ ਦੀ ਸਿਆਸਤ ਤੋਂ ਜਾਣੂ ਮੇਦਨੀ ਪ੍ਰਕਾਸ਼ ਨੇ ਸੋਚਿਆ ਕਿ ਗੁਰੂ ਜੀ ਅਤੇ ਭੀਮ ਚੰਦ ਦੇ ਆਪਸੀ ਸੰਬੰਧ ਵੀ ਖੁਸ਼ਗਵਾਰ ਨਹੀਂ ਸਨ ਕਹੇ ਜਾ ਸਕਦੇ, ਤਾਂ ਉਸ ਨੂੰ ਗੁਰੂ ਜੀ ਦੀ ਸ਼ਰਨ ਲੈਣਾ ਆਪਣੇ ਹਿੱਤਾਂ ਵਿੱਚ ਨਜ਼ਰ ਆਇਆ। ਉਸ ਨੂੰ ਮਾਲੂਮ ਹਾਲਤ ਅਨੁਸਾਰ ਭੀਮ ਚੰਦ ਅਤੇ ਗੁਰੂ ਜੀ ਵਿਚਕਾਰ ਇੱਕ ਝਗੜਾ ਇਹ ਵੀ ਸੀ ਕਿ ਭੀਮ ਚੰਦ ਅਨੰਦਪੁਰ ਨੂੰ ਆਪਣੇ ਰਾਜ ਵਿੱਚ ਸਮਝਦਾ ਸੀ ਅਤੇ ਗੁਰੂ ਜੀ ਉਸ ਦੀ ਪ੍ਰਭੁਤਾ ਮੰਨਣ ਨੂੰ ਤਿਆਰ ਨਹੀਂ ਸਨ। ਅਨੰਦਪੁਰ ਸਾਹਿਬ ਦੀ ਫਿਲਾਸਫੀ ਅਨੁਸਾਰ ਅਨੰਦਪੁਰ ਦੀ ਜ਼ਮੀਨ ਗੁਰੂ ਜੀ ਦੀ ਜ਼ਰ ਖਰੀਦ ਸੀ ਅਤੇ ਉੱਥੇ ਆਤਮਿਕ ਪ੍ਰਭੁਤਾ ਅਕਾਲ ਪੁਰਖ ਦੀ ਸੀ। ਮੇਦਨੀ ਪ੍ਰਕਾਸ਼ ਨੇ ਸਮਝਿਆ ਕਿ ਜੇ ਗੁਰੂ ਜੀ ਨੂੰ ਮਨਾ ਕੇ ਆਪਣੇ ਇਲਾਕੇ ਵਿੱਚ ਲੈ ਆਵੇ ਤਾਂ ਉਸ ਦੇ ਦੁਸ਼ਮਣਾਂ ਦੇ ਮੁਕਾਬਲੇ ਵਿੱਚ ਉਸ ਦੀ ਪੋਜੀਸ਼ਨ ਬਹੁਤ ਤਕੜੀ ਹੋ ਜਾਵੇਗੀ। ਇਸ ਆਸ਼ੇ ਨੂੰ ਮੁੱਖ ਰੱਖ ਕੇ ਮੇਦਨੀ ਪ੍ਰਕਾਸ਼ ਨੇ ਸੋਲਾਂ ਸੌ ਪਚਾਸੀ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਉਸ ਦੀ ਰਿਆਸਤ ਵਿੱਚ ਤਸ਼ਰੀਫ ਲਿਆਉਣ ਦੀ ਕਿਰਪਾ ਕਰਨ। ਉਸਨੇ ਗੁਰੂ ਜੀ ਦਾ ਸਦਰ ਮੁਕਾਮ ਵੀ ਪਾਉਂਟਾ ਨਿਸ਼ਚਿਤ ਕੀਤਾ, ਕਿਉਂਕਿ ਪਾਉਂਟੇ ਦੀ ਭੂਗੋਲਿਕ ਸਥਿਤੀ ਬਹੁਤ ਅਹਿਮ ਸੀ। ਗੜਵਾਲ ਜਾਣ ਦਾ ਸੌਖਾ ਰਾਹ ਪਾਉਂਟੇ ਤੋਂ ਲੰਘਦਾ ਸੀ। ਇਹ ਅਨੁਮਾਨ ਲਾਉਣਾ ਕਿ ਗੁਰੂ ਜੀ ਪਹਾੜੀ ਰਾਜਿਆਂ ਦੀ ਸਿਆਸਤ ਤੋਂ ਅਣਜਾਣ ਸਨ, ਸਰਾਸਰ ਗਲਤ ਹੈ, ਪਰ ਜਾਪਦਾ ਇਹ ਹੈ ਕਿ ਕਹਿਲੂਰ ਦੇ ਰਾਜੇ ਨਾਲ ਫੌਰੀ ਲੜਾਈ ਟਾਲਣ ਦੇ ਪ੍ਰਯੋਜਨ ਨਾਲ ਗੁਰੂ ਜੀ ਨੇ ਮੇਦਨੀ ਪ੍ਰਕਾਸ਼ ਦੀ ਬੇਨਤੀ ਮੰਨ ਲਈ ਅਤੇ ਅਨੰਦਪੁਰ ਸਾਹਿਬ ਦੀ ਹਿਫਾਜ਼ਤ ਲਈ ਕੁਝ ਫੌਜ ਪਿੱਛੇ ਛੱਡ ਕੇ ਪਾਉਂਟਾ ਸਾਹਿਬ ਡੇਰੇ ਜਾ ਲਾਏ। ਗੁਰੂ ਜੀ ਇਸ ਗੱਲੋਂ ਸਪਸ਼ਟ ਸਨ ਕਿ ਦੋਹਾਂ ਰਾਜਿਆਂ ਦੀ ਆਪਸੀ ਲੜਾਈ ਇੱਕ ਦੂਜੇ ਦੇ ਇਲਾਕੇ ਮਾਰਨ ਲਈ ਸੀ ਅਤੇ ਗੁਲਾਮ ਰਿਆਸਤਾਂ ਵਾਂਗ ਦੋਵੇਂ ਮੁਗਲ ਹਾਕਮਾਂ ਦੀ ਗੋਦੀ ਲਈ ਇੱਕ ਦੂਜੇ ਦੇ ਮੁਕਾਬਲੇ ਵਿੱਚ ਖੜ੍ਹੇ ਸਨ। ਜੇ ਮੇਦਨੀ ਪ੍ਰਕਾਸ਼ ਨੂੰ ਇਹ ਸੀ ਕਿ ਉਹ ਗੁਰੂ ਜੀ ਦੀਆਂ ਫੌਜਾਂ ਲੈ ਕੇ ਉਹ ਕੁਝ ਹਾਸਲ ਕਰ ਲਵੇਗਾ ਜੋ ਔਰੰਗਜ਼ੇਬ ਕੋਲੋਂ ਉਹ ਉਸ ਦੀ ਗੁਲਾਮੀ ਕਰਕੇ ਲੈ ਸਕਦਾ ਸੀ, ਤਾਂ ਉਸ ਦਾ ਭੁਲੇਖਾ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮਿਸ਼ਨ ਦੀ ਰੋਸ਼ਨੀ ਵਿੱਚ ਇਹ ਉਚਿਤ ਸਮਝਿਆ ਕਿ ਗੜਵਾਲ ਅਤੇ ਸਿਰਮੌਰ ਵਿਚਕਾਰ ਲੜਾਈ ਨਹੀਂ ਹੋਣੀ ਚਾਹੀਦੀ। ਇਸ ਲਈ ਉਹਨਾਂ ਨੇ ਕਿਸੇ ਇੱਕ ਰਾਜੇ ਦਾ ਪੱਖ ਲੈਣ ਦੀ ਥਾਂ ਦੋਹਾਂ ਵਿਚਕਾਰ ਸੁਲ੍ਹਾ ਕਰਵਾ ਦਿੱਤੀ। ਇਸ ਕਾਰਨ ਫਤਿਹ ਸ਼ਾਹ ਗੜਵਾਲੀਆ ਗੁਰੂ ਜੀ ਦਾ ਅਹਿਸਾਨਮੰਦ ਸੀ।
ਉਸ ਤੋਂ ਪਿੱਛੋਂ ਅਤੇ ਭੰਗਾਣੀ ਦੇ ਯੁੱਧ ਤੋਂ ਤੁਰੰਤ ਪਹਿਲਾਂ ਕਹਿਲੂਰ ਦੇ ਭੀਮ ਚੰਦ ਦੇ ਪੁੱਤਰ ਦੀ ਸ਼ਾਦੀ ਗੜਵਾਲ ਦੇ ਫਤਿਹ ਸ਼ਾਹ ਦੀ ਲੜਕੀ ਨਾਲ ਹੋ ਰਹੀ ਸੀ। ਕਹਿਲੂਰ ਤੋਂ ਨੇੜੇ ਦੇ ਰਸਤੇ ਸ੍ਰੀਨਗਰ ਗੜਵਾਲ ਪਹੁੰਚਣ ਲਈ ਪਾਉਂਟੇ ਤੋਂ ਲੰਘਣਾ ਪੈਂਦਾ ਸੀ। ਆਪਣੇ ਪਿਛਲੇ ਸੰਬੰਧਾਂ ਦੇ ਆਧਾਰ 'ਤੇ ਭੀਮ ਚੰਦ ਨੂੰ ਇਹ ਗੱਲ ਚੰਗੀ ਤਰ੍ਹਾਂ ਮਾਲੂਮ ਸੀ ਕਿ ਜੇ ਉਹ ਫੌਜਾਂ ਸਮੇਤ ਪਾਉਂਟੇ ਤੋਂ ਲੰਘਦਾ ਹੈ ਤਾਂ ਦੋਹਾਂ ਪਾਸਿਆਂ ਤੋਂ ਕਿਸੇ ਦੀ ਵੀ ਵਧੀਕੀ ਜਾਂ ਗਲਤੀ ਕਾਰਨ ਗੁਰੂ ਜੀ ਅਤੇ ਭੀਮ ਚੰਦ ਵਿਚਕਾਰ ਯੁੱਧ ਛਿੜ ਸਕਦਾ ਸੀ। ਗੁਰੂ ਜੀ ਨਾਲ ਲੜਾਈ ਕਰਨ ਦੀ ਘੜੀ ਵੀ ਉਹ ਵਿਆਹ ਤੋਂ ਪਿੱਛੋਂ ਤੱਕ ਟਾਲਣ ਦਾ ਫੈਸਲਾ ਕਰ ਚੁੱਕਾ ਸੀ। ਇਸ ਦੇ ਬਾਵਜੂਦ ਉਸਨੇ ਗੁਰੂ ਜੀ ਤੋਂ ਆਪਣੀਆਂ ਫੌਜਾਂ ਪਾਉਂਟੇ ਦੇ ਰਸਤੇ ਗੜਵਾਲ ਲਿਜਾਣ ਦੀ ਇਜਾਜ਼ਤ ਮੰਗੀ। ਇਹ ਉਸ ਦੀ ਚਾਲ ਸੀ। ਗੁਰੂ ਜੀ ਵੀ ਆਪਣੇ ਇੱਕ ਮੁਰੀਦ ਦੇ ਘਰ ਜਾ ਰਹੀ ਬਰਾਤ ਨਾਲ ਲੜਾਈ ਨਹੀਂ ਸਨ ਛੇੜਨਾ ਚਾਹੁੰਦੇ। ਇਸ ਲਈ ਇਹਤਿਆਤੀ ਤੌਰ 'ਤੇ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਲਾੜਾ ਅਤੇ ਉਸ ਦੇ ਕੁਝ ਸਾਥੀ ਪਾਉਂਟੇ ਦੇ ਰਸਤਿਓਂ ਚਲੇ ਜਾਣ, ਪਰ ਬਾਕੀ ਬਰਾਤ ਅਤੇ ਫੌਜ ਕਿਸੇ ਹੋਰ ਰਸਤਿਓਂ ਜਾਵੇ। ਇਸ ਤੋਂ ਵੱਧ ਸਿਆਣੀ ਗੱਲ ਹੋ ਨਹੀਂ ਸੀ ਸਕਦੀ। ਗੁਰੂ ਜੀ ਨੂੰ ਵੀ ਫਤਿਹ ਸ਼ਾਹ ਵੱਲੋਂ ਲੜਕੀ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾ ਚੁੱਕੀ ਸੀ। ਉਹਨਾਂ ਨੇ ਆਪ ਤਾਂ ਜਾਣਾ ਠੀਕ ਨਾ ਸਮਝਿਆ, ਪਰ ਆਪਣੇ ਦੀਵਾਨ ਨੰਦ ਚੰਦ ਨੂੰ ਪੰਜ ਸੌ ਸਵਾਰ ਦੇ ਕੇ ਉਸ ਦੇ ਹੱਥ ਤੰਬੋਲ ਭੇਜ ਦਿੱਤਾ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਵੱਲੋਂ ਭੇਜਿਆ ਗਿਆ ਤੰਬੋਲ ਸਵਾ ਲੱਖ ਰੁਪਏ ਦੀ ਕੀਮਤ ਦਾ ਸੀ ਅਤੇ ਉਸ ਦੇ ਸਾਹਮਣੇ ਪਹਾੜੀ ਰਾਜਿਆਂ ਵੱਲੋਂ ਲਿਆਂਦੇ ਤੰਬੋਲ ਤੁੱਛ ਜਾਪਦੇ ਸਨ। ਜਦ ਭੀਮ ਚੰਦ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਸਨੇ ਫਤਿਹ ਸ਼ਾਹ ਨੂੰ ਕਹਿ ਦਿੱਤਾ ਕਿ ਜੇ ਉਹ ਗੁਰੂ ਜੀ ਦਾ ਤੰਬੋਲ ਸਵੀਕਾਰ ਕਰੇਗਾ ਤਾਂ ਉਹ ਆਪਣੇ ਪੁੱਤਰ ਦੀ ਬਰਾਤ ਲਾੜੀ ਤੋਂ ਬਿਨਾਂ ਵਾਪਸ ਲੈ ਜਾਵੇਗਾ ਅਤੇ ਵਿਆਹ ਨਹੀਂ ਹੋਵੇਗਾ। ਫਤਿਹ ਸ਼ਾਹ ਨੂੰ ਤੰਬੋਲ ਵਾਪਸ ਕਰਨਾ ਪਿਆ। ਭੀਮ ਚੰਦ ਤੇ ਹੋਰ ਰਾਜਿਆਂ ਨੇ ਕੋਸ਼ਿਸ਼ ਕੀਤੀ ਕਿ ਵਾਪਸ ਜਾ ਰਹੇ ਸਿੱਖਾਂ ਪਾਸੋਂ ਇਤਨਾ ਕੀਮਤੀ ਤੰਬੋਲ ਜ਼ਬਰਦਸਤੀ ਖੋਹ ਲਿਆ ਜਾਵੇ ਅਤੇ ਸਿੱਖਾਂ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ। ਇਸ ਮਤਲਬ ਨਾਲ ਉਹਨਾਂ ਨੇ ਨੰਦ ਚੰਦ ਦੇ ਪਿੱਛੇ ਫੌਜਾਂ ਲਾਈਆਂ, ਪਰ ਪਹਾੜੀ ਫੌਜਾਂ ਉਲਟ ਆਪਣਾ ਨੁਕਸਾਨ ਕਰਵਾ ਕੇ ਸ੍ਰੀਨਗਰ ਵਾਪਸ ਮੁੜ ਗਈਆਂ। ਤੇ ਇਹ ਸੀ ਭੀਮ ਚੰਦ ਦੇ ਨਾਲ ਹੋਏ ਇਸ ਯੁੱਧ ਦੀ ਛੋਟੀ ਜਿਹੀ ਵਿਆਖਿਆ ਤੇ ਭੀਮ ਚੰਦ ਦੀ ਨੀਅਤ ਦਾ ਇਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।